Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ 20 ਫਰਵਰੀ ਦਿਨ ਮੰਗਲਵਾਰ ਨੂੰ ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਇੱਕ ਤੇ ਅਮਰੀਕਾ ਦੇ ਵਿੱਚ ਭਰੂਣ ਸੰਬੰਧੀ ਅਦਾਲਤ ਦਾ ਕੁਝ ਫੈਸਲਾ ਆਇਆ ਜਿਹਦਾ ਅਸਰ ਆਉਣ ਵਾਲੇ ਸਮੇਂ ਦੇ ਵਿੱਚ ਪੈ ਸਕਦਾ, ਉਹ ਸਾਂਝਾ ਕਰਨਾ। ਦੂਜਾ ਜਿਹੜੀ ਗੱਲਬਾਤ ਆ ਕਿ ਜਦੋਂ ਡੋਨਲਡ ਟਰੰਪ ਜਿਹੜੇ ਉਹ ਰਾਸ਼ਟਰਪਤੀ ਬਣ ਜਾਂਦੇ ਆ, ਉਹਨਾਂ ਦੇ ਰਾਸ਼ਟਰਪਤੀ ਬਣਨ ਨਾਲ ਅਮਰੀਕਾ ਨਾਟੋ ਦੇ ਵਿੱਚੋਂ ਬਾਹਰ ਹੋਊਗਾ। ਤੀਜੀ ਗੱਲਬਾਤ ਜਿਹੜੀ ਆ ਉਹ ਮਿਨੀਆਪੋਲਿਸ ਸ਼ੂਟਿੰਗ ਦੇ ਦੌਰਾਨ ਬਹੁਤ ਸਾਰੇ ਸਵਾਲ ਪੈਦਾ ਹੋਏ ਆ, ਉਹਦੇ ਤੇ ਗੱਲਬਾਤ ਕਰਾਂਗੇ। ਚੌਥੀ ਗੱਲਬਾਤ ਦੱਸੀ ਜਾ ਰਹੀ ਹੈ ਕਿ ਕੱਲ੍ਹ ਬੁੱਧਵਾਰ ਨੂੰ ਇੱਕ ਸੈਟਲਾਈਟ ਧਰਤੀ ਦੇ ਨਾਲ ਟਕਰਾਉਣਾ। ਪੰਜਵੀਂ ਗੱਲਬਾਤ, ਵਲਾਦੀਮੀਰ ਪੁਤਿਨ ਨੇ ਕਿਮ ਯੋਂਗ ਉਨ ਨੂੰ ਇੱਕ ਕਾਰ ਤੋਹਫੇ ਵਜੋਂ ਦਿੱਤੀ ਹੈ, ਇਹਦੀ ਬਹੁਤ ਚਰਚਾ ਹੋ ਰਹੀ ਹੈ। ਤੇ ਆਖਰ ਦੇ ਵਿੱਚ ਆਪਾਂ ਇੱਕ ਜਿਹੜੀਆਂ ਕੁਝ ਡੇਟਿੰਗ ਐਪਸ ਨੇ ਜਿਵੇਂ ਟਿੰਡਰ ਆ, ਉਹਦੇ ਉੱਤੇ ਕੇਸ ਕੀਤਾ ਗਿਆ, ਇਹ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਜਿਹੜੀ ਫਰਾਈਡੇ ਨੂੰ ਆ ਲੰਘੇ ਸ਼ੁੱਕਰਵਾਰ ਐਲਾਬਾਮਾ ਸੁਪਰੀਮ ਕੋਰਟ ਨੇ ਇੱਕ ਰੂਲਿੰਗ ਦਿੱਤੀ ਆ ਕਿ ਜਿਹੜੀਆਂ ਐਮਬ੍ਰਿਓਜ਼ ਨੇ ਉਹਨਾਂ ਨੂੰ ਖਤਮ ਕਰਨਾ, ਮਤਲਬ ਤੁਹਾਡੇ ਜਿਹੜੀ ਉਹਨੂੰ ਇੱਕ ਲਿਵਿੰਗ ਚੀਜ਼ ਸਮਝਿਆ ਜਾਣਾ ਚਾਹੀਦਾ ਤੇ ਉਹਨਾਂ ਨੂੰ ਖਤਮ ਕਰਨ ਦਾ ਮਤਲਬ ਵੀ ਕੋਈ ਭਰੂਣ ਖਤਮ ਕਰਨ ਵਰਗੀ ਗੱਲਬਾਤ ਹੀ ਦੱਸੀ ਜਾ ਰਹੀ ਹੈ। ਤੇ ਇਹਦੇ ਨਾਲ ਕਈ ਸੈਂਕੜੇ ਹਜ਼ਾਰਾਂ ਜਿਹੜੇ ਪੇਸ਼ੈਂਟ ਨੇ ਉਹਨਾਂ ਦੇ ਉੱਤੇ ਫਰਕ ਪਊਗਾ, ਕਿਉਂਕਿ ਹਰ ਸਾਲ ਉਹ ਇਸ ਪ੍ਰੋਸੀਜਰ ਦੇ ਵਿੱਚੋਂ ਨਿਕਲਦੇ ਆ। ਅਮਰੀਕਾ ਦੇ ਵਿੱਚ ਬਹੁਤ ਵੱਡਾ ਮਾਮਲਾ ਆ ਭਰੂਣ ਹੱਤਿਆ ਦਾ, ਆਪਾਂ ਸਾਰੇ ਜਾਣਦੇ ਆ। ਦੋ ਧਿਰਾਂ ਦੇ ਵਿੱਚ ਵੰਡੇ ਪਏ ਆ ਤੇ ਵੋਟਾਂ ਦੇ ਵੇਲੇ ਇਸ ਵੇਲੇ ਸਿੱਧਾ ਸਿੱਧਾ ਰੌਲਾ ਆ ਕਿ ਅਬੋਰਸ਼ਨ ਕਿੱਥੇ ਅਲਾਊਡ ਆ, ਕਿੱਥੇ ਨਹੀਂ ਅਲਾਊਡ ਤੇ ਕਿੱਥੇ ਵਿੱਚ ਵਿਚਾਲੇ ਆ। ਇੱਕ ਧਿਰ ਜਿਹੜੀ ਹੱਕ ਦੇ ਵਿੱਚ ਆ, ਇੱਕ ਵਿਰੋਧ ਦੇ ਵਿੱਚ ਆ। ਹੁਣ ਪਿੱਛੇ ਰੌਲਾ ਇਹ ਪੈਂਦਾ ਸੀ ਵੀ ਕਿਹੜੀ ਭਰੂਣ ਹੱਤਿਆ ਜਾਣੀ ਅਬੋਰਸ਼ਨ ਕਦੋਂ ਤੱਕ। ਇੱਕ ਤੇ ਜਦੋਂ ਪਹਿਲੇ ਟਰਾਈਮੈਸਟਰ ਦੇ ਵਿੱਚ ਆ, 9 ਮਹੀਨਿਆਂ ਦੇ ਬਾਅਦ ਬੱਚੇ ਨੇ ਪੈਦਾ ਹੋਣਾ ਹੋਵੇ, ਪਹਿਲੇ 3 ਮਹੀਨਿਆਂ ਦੇ ਵਿੱਚ ਜਾਂ ਉਹ ਤੋਂ ਪਹਿਲਾਂ, ਜਾਂ ਫਿਰ ਇੱਥੇ ਸੀਗਾ ਵੀ 6 ਹਫ਼ਤਿਆਂ ਤੋਂ ਬਾਅਦ ਕੋਈ ਵੀ ਕੀਤੀ ਗਈ ਹੱਤਿਆ ਜਿਹੜੀ ਉਹ ਅਬੋਰਟ ਕਰਨਾ ਮਨਾ ਆ, ਜਾਂ ਜਦੋਂ ਤੱਕ ਮਾਂ ਦੀ ਕੁੱਖ ਦੇ ਵਿੱਚ ਜਦੋਂ ਉਹ ਅਲਟਰਾਸਾਊਂਡ ਨਾਲ ਦੇਖਦੇ ਆ ਵੀ ਬੱਚੇ ਦੀ ਹਾਰਟ ਬੀਟ ਆ ਜਾਵੇ, ਤਾਂ ਮਤਲਬ ਮੰਨ ਲੈਂਦੇ ਕਿ ਜਿਉਂਦੀ ਜਾਗਦੀ ਚੀਜ਼ ਆ, ਜੇ ਹੁਣ ਇਹਨੂੰ ਅਬੋਰਟ ਕੀਤਾ ਗਿਆ ਕਿਸੇ ਵੀ ਕਾਰਨ ਕਰਕੇ ਤਾਂ ਇਹ ਸਜ਼ਾਯੋਗ ਅਪਰਾਧ ਆ। ਹੁਣ ਉਹ ਗੱਲ ਚਲਦੀ ਚਲਦੀ ਉਹ ਤੋਂ ਵੀ ਪਹਿਲਾਂ ਤੱਕ ਆ ਗਈ ਕਿ ਐਮਬ੍ਰਿਓ ਜਿਹੜੀ ਆ ਉਹਨੂੰ ਡਿਸਟਰੋਏ ਕਰਨਾ ਵੀ ਅਪਰਾਧ ਮੰਨਿਆ ਜਾਊਗਾ। ਐਮਬ੍ਰਿਓ ਦਾ ਕੀ ਮਤਲਬ ਆ ਜਾਂ ਭਰੂਣ ਦਾ ਕੀ ਮਤਲਬ ਆ? ਅਸਲ ਦੇ ਵਿੱਚ ਜਿਹੜਾ ਤਾਂ ਇੱਕ ਕੁਦਰਤੀ ਪ੍ਰੋਸੈਸ ਆ, ਉਹਦੇ ਵਿੱਚ ਤਾਂ ਜਿਹੜੀ ਔਰਤ ਦੀ ਕੁੱਖ ਆ ਉਹਦੇ ਵਿੱਚ ਜਦੋਂ ਸਪਰਮ ਤੇ ਐਗ ਮਿਲਦੇ ਆ ਤੇ ਉਹਦੇ ਤੋਂ ਬਾਅਦ ਉਹਦਾ ਜ਼ਾਈਗੋਟ ਬਣਦਾ ਤੇ ਐਮਬ੍ਰਿਓ ਬਣ ਜਾਂਦਾ, ਮਤਲਬ ਬੱਚਾ ਬਣਨਾ ਸ਼ੁਰੂ ਹੋ ਜਾਂਦਾ, ਚਾਹੇ ਉਹ ਕੁਛ ਹਫ਼ਤਿਆਂ ਦੇ ਵਿੱਚ ਹੀ ਹੋਵੇ, ਤੇ ਉਹਦੇ ਤੋਂ ਬਾਅਦ ਫਿਰ ਡਿਵੈਲਪਮੈਂਟਲ ਸਟੇਜਸ ਚੱਲਦੀਆਂ। ਜਿਹੜੇ ਹੁਣ ਬਹੁਤ ਸਾਰੇ ਲੋਕ ਉਹ IVF ਕਰਵਾਉਂਦੇ ਆ, ਜਿਹੜੀ ਇਨ ਵਿਟਰੋ ਫਰਟੀਲਾਈਜੇਸ਼ਨ ਕਹਿੰਦੇ, ਜਿਹਨੂੰ ਟੈਸਟ ਟਿਊਬ ਬੇਬੀ ਕਹਿੰਦੇ ਆ, ਕਿ ਇੱਕ ਪਾਸੇ ਨਕਲੀ ਤਰੀਕੇ ਦੇ ਨਾਲ ਜਿਹੜਾ ਮੇਲ ਆ ਉਹਦੇ ਸਪਰਮ ਲੈ ਲਏ ਜਾਂਦੇ ਆ, ਇਸੇ ਤਰ੍ਹਾਂ ਜਿਹੜੀ ਔਰਤ ਆ ਉਹਦੇ ਵਿੱਚੋਂ ਐਗ ਕੱਢ ਲਿਆ ਜਾਂਦਾ ਜਾਂ ਉਹਦੇ ਵਿੱਚੋਂ ਐਗ ਲੈ ਲਿਆ ਜਾਂਦਾ। ਉਹਨਾਂ ਦੋਵਾਂ ਨੂੰ ਬਾਹਰ ਇੱਕ ਮਸ਼ੀਨ ਦੇ ਵਿੱਚ ਉਹਨਾਂ ਨੂੰ ਜਿਹੜਾ ਫਿਊਜ਼ ਕਰ ਦਿੱਤਾ ਜਾਂਦਾ ਇੱਕ ਦੂਜੇ ਦੇ ਨਾਲ, ਤੇ ਉਹ ਜਿਹੜੀ ਡਿਵੈਲਪ ਹੁੰਦੀ ਆ, ਜਿਹੜਾ ਉਹ ਭਰੂਣ ਡਿਵੈਲਪ ਹੋ ਜਾਂਦਾ ਜਿਹੜਾ ਕਿ ਮਾਂ ਦੀ ਕੁੱਖ ਦੇ ਵਿੱਚ ਨਹੀਂ ਆ, ਬਾਹਰ ਆ।
ਉਹਨੂੰ ਇਹ ਕਹਿੰਦੇ ਆ ਕਿ ਇਹ ਜਿਹੜਾ ਐਮਬ੍ਰਿਓ ਆ ਜਾਂ ਇਹ ਭਰੂਣ ਆ, ਤੇ ਹੁਣ ਇਹ ਜਿਹੜਾ ਭਰੂਣ ਆ, ਇਹਨੂੰ ਜੇ ਤਬਾਹ ਕਰਨਾ ਹੋਵੇ ਤੁਸੀਂ, ਮੰਨ ਲਓ ਡਿਸਟਰੋਏ ਕਰਨਾ ਹੋਵੇ, ਤੇ ਇਹਦੇ ਉੱਤੇ ਵੀ ਤੁਹਾਡਾ ਮਤਲਬ ਸਜ਼ਾ ਹੋ ਸਕਦੀ ਹੈ। ਜਿਹੜੇ ਰੀਪਰੋਡਕਟਿਵ ਰਾਈਟਸ ਨੇ, ਉਹਦੇ ਉੱਤੇ ਵੀ ਗੱਲਬਾਤ ਹੋ ਸਕਦੀ ਹੈ। ਇਹ ਆਪਣੇ ਆਪ ਦਾ ਪਹਿਲਾ ਫੈਸਲਾ ਆ ਤੇ ਘੱਟੋ ਘੱਟ 11 ਸਟੇਟਸ ਜਿਹੜੀਆਂ ਉਹ ਇਹਦੇ ਉੱਤੇ ਇਹ ਜਿਹੜਾ ਸਾਰਾ ਕੁਝ ਨਵਾਂ ਸਟੇਟ ਲਾ ਲਾਗੂ ਕਰ ਰਹੀਆਂ। ਜਿਹੜੀਆਂ ਰਿਪਰੋਡਕਟਿਵ ਰਾਈਟਸ ਗਰੁੱਪ ਆ, ਜਿਹੜੇ reproductive right group pregnancy justice, ਉਹ ਕਹਿੰਦੇ ਆ ਕਿ ਜਿਹੜੇ ਨੇਸ਼ਨ ਵਾਈਡ ਜਿਹੜੀ ਇਹ ਐਡੀਸ਼ਨਲ ਅਬੋਰਸ਼ਨ ਤੇ ਰਿਪਰੋਡਕਟਿਵ ਰੈਸਟ੍ਰਿਕਸ਼ਨਸ ਆ, ਅਪਲਾਈ ਕੀਤੀਆਂ ਜਾ ਰਹੀਆਂ 2024 ਦੀ ਇਲੈਕਸ਼ਨ ਤੋਂ ਪਹਿਲਾਂ। ਯੂਐਸ ਸੁਪਰੀਮ ਕੋਰਟ ਡਿਸਾਈਡ ਕਰੂਗੀ ਤੇ ਲਿਮਿਟ ਕਰੂਗੀ ਅਬੋਰਸ਼ਨ ਡਰੱਗ ਨੂੰ। ਪਹਿਲੀ ਵਾਰ ਹਾਈ ਕੋਰਟ ਜਿਹੜੀ ਆ ਉਹ ਰੂਲ ਕਰੂਗੀ ਇਸ ਸਬਜੈਕਟ ਨੂੰ, ਜਦੋਂ ਰੋ ਵਰਸਸ ਵੇਡ ਮਾਮਲਾ ਓਵਰਟਰਨ ਕੀਤਾ ਗਿਆ 2022 ਦੇ ਵਿੱਚ, ਵੀ ਜਿਹੜੇ ਮਤਲਬ ਹੁਣ ਕਿਸੇ ਬੰਦੇ ਨੇ ਗਲਤੀ ਨਾਲ ਜਾਂ ਉਹਨੇ ਇਹਨੂੰ ਡਿਸਟਰੋਏ ਕਰ ਦਿੱਤਾ, ਜਿਹੜੀ ਉਹਦੀ ਫਰੋਜ਼ਨ ਐਮਬ੍ਰਿਓ ਆ ਉਹਨੂੰ, ਤਾਂ ਉਹਨਾਂ ਦੇ ਉੱਤੇ ਵੀ ਜਿਹੜਾ ਰੋਂਗਫੁਲ ਡੈਥਸ ਲਾਸੂਟ ਹੋ ਸਕਦਾ। ਕੋਰਟ ਨੇ ਰੂਲ ਆਊਟ ਕੀਤਾ ਕਿ ਪੇਸ਼ੈਂਟ ਜਿਹੜੇ ਨੇ ਉਹ ਰਾਈਟਿੰਗ ਦੇ ਵਿੱਚ ਇਹ ਦੱਸ ਸਕਦੇ ਆ ਕਿ ਅਨਬੋਰਨ ਚਿਲਡਰਨ ਆਰ ਚਿਲਡਰਨ। ਇਹ ਸਟੇਟਮੈਂਟ ਉਹਨਾਂ ਨੇ ਦਿੱਤੀ ਹੈ ਕਿ ਜਿਹੜੇ ਕਿਸੇ ਵੀ ਮਤਲਬ ਬੇਬੀ ਦੇ ਰਾਈਟਸ ਨੇ, wrongful death of minor act, ਉਹ ਇਹਨਾਂ ਦੇ ਉੱਤੇ ਵੀ ਲਾਗੂ ਹੋਊਗਾ। ਹੁਣ ਇਹ ਗੱਲ ਹੈ ਕੀ ਆ ਅਸਲ ਦੇ ਵਿੱਚ? ਜਿਹੜਾ ਆਈਵੀਐਫ ਆ, ਬਹੁਤੇ ਲੋਕ ਕਈ ਕਾਰਨਾਂ ਕਰਕੇ ਆਈਵੀਐਫ ਵੱਲ ਜਾਂਦੇ ਆ। ਕਈ ਲੋਕ ਮੰਨ ਲਓ ਵਿਆਹ 30 32 ਸਾਲ ਦੇ ਵਿੱਚ ਕਰਵਾ ਲੈਂਦੇ ਆ। ਉਹਨਾਂ ਦੀ ਪਲਾਨ ਹੁੰਦਾ ਕਿ ਸਾਡੀ ਕੈਰੀਅਰ ਆ ਜਾਂ ਸਾਡਾ ਕੋਈ ਰੌਲਾ ਰੱਪਾ ਆ, ਅਸੀਂ 8 ਸਾਲ ਬੱਚਾ ਨਹੀਂ ਲੈਣਾ ਜਾਂ 7 ਸਾਲ ਬੱਚਾ ਨਹੀਂ ਪੈਦਾ ਕਰਨਾ। ਉਹ ਕੀ ਕਰਦੇ ਆ? ਜਿਹੜੀ ਔਰਤ ਆ ਉਹ ਆਪਣੀ ਕੁੱਖ ਦੇ ਵਿੱਚੋਂ ਐਗ ਡਾਕਟਰ ਉਹਦਾ ਲੈ ਕੇ ਰੱਖ ਲੈਂਦੇ ਆ, ਉਧਰੋਂ ਮੇਲ ਦਾ ਸਪਰਮ ਲੈ ਕੇ ਰੱਖ ਲੈਂਦੇ ਆ, ਉਹਨਾਂ ਦੋਵਾਂ ਨੂੰ ਫਿਊਜ਼ ਕਰ ਦਿੰਦੇ ਆ। ਉਹ ਐਮਬ੍ਰਿਓ ਜਿਹੜੀ ਬਣ ਜਾਂਦੀ ਹੈ, ਯਾਨੀ ਭਰੂਣ ਇੱਕ ਤਰੀਕੇ ਦਾ ਬਣ ਜਾਂਦਾ, ਉਹਨੂੰ ਫਿਰ ਇਹ ਇਹਨਾਂ ਬੈਂਕਸ ਦੇ ਵਿੱਚ ਫਰੀਜ਼ ਕਰ ਦਿੰਦੇ ਆ, ਉਹਨਾਂ ਨੂੰ ਮਤਲਬ ਰੱਖ ਲੈਂਦੇ, ਉਹਨੂੰ ਫਰੋਜ਼ਨ ਐਮਬ੍ਰਿਓ ਕਹਿੰਦੇ ਆ। ਇਹਦਾ ਮਤਲਬ ਇਹ ਆ ਕਿ ਹੁਣ ਜਦੋਂ 7-8 ਸਾਲ ਬਾਅਦ ਜਦੋਂ ਵੀ ਤੁਹਾਡਾ ਜੀ ਕਰੇ ਵੀ ਤੁਸੀਂ ਬੱਚਾ ਲੈਣਾ ਚਾਹੁੰਦੇ ਆ, ਤਾਂ ਤੁਸੀਂ ਕੁਝ ਨਹੀਂ ਕਰਨਾ, ਉਹਨੂੰ ਡਾਕਟਰ ਨੇ ਕੀ ਕਰਨਾ, ਉਹ ਜਿਹੜੀ ਐਮਬ੍ਰਿਓ ਆ ਉਹਨੂੰ ਚੱਕ ਕੇ ਮਾਂ ਦੀ ਕੁੱਖ ਦੇ ਵਿੱਚ ਰੱਖ ਦੇਣਾ ਤੇ ਉੱਥੋਂ ਬੱਚੇ ਨੇ ਡਿਵੈਲਪ ਹੋਣਾ ਸ਼ੁਰੂ ਹੋ ਜਾਣਾ। ਇਹਦਾ ਮਤਲਬ ਇਹ ਆ ਕਿ ਜਦੋਂ ਉਮਰ ਦੇ ਵਧਣ ਨਾਲ ਜਿਹੜੀਆਂ ਬੱਚਿਆਂ ਦੇ ਵਿੱਚ ਪ੍ਰੋਬਲਮਸ ਆਉਂਦੀਆਂ ਆ, ਉਹ ਨਹੀਂ ਆਉਣਗੀਆਂ। ਤੇ ਪਹਿਲਾਂ ਹੀ ਤੁਹਾਡੇ ਕੋਲ, ਕਿਉਂਕਿ ਜਿੱਦਣ ਜਿਹੜੀ ਏਜ ਦੇ ਉੱਤੇ ਤੁਸੀਂ ਤੁਹਾਡਾ ਸਪਰਮ ਤੇ ਐਗ ਸੀਗਾ, ਮੇਲ ਦਾ ਸਪਰਮ ਤੇ ਉਹਦਾ ਫੀਮੇਲ ਦਾ ਐਗ, ਤੇ ਉਹ ਮਿਲ ਕੇ ਜਦੋਂ ਜ਼ਾਈਗੋਟ ਤੇ ਐਮਬ੍ਰਿਓ ਬਣ ਗਿਆ, ਤੇ ਉਹਦੀ ਏਜ ਤਾਂ ਉਹੀ ਆ, ਤੇ ਮੁੜ ਕੇ ਬਾਅਦ ਦੇ ਵਿੱਚ ਉਹ ਸਮੱਸਿਆ ਨਹੀਂ ਆਉਂਦੀ। ਜਾਂ ਕਈ ਵਾਰੀ ਜਿਹੜੇ ਲੋਕਾਂ ਦੇ ਵਿੱਚ ਕੁਦਰਤੀ ਤਰੀਕੇ ਨਾਲ ਬੱਚੇ ਨਹੀਂ ਪੈਦਾ ਹੁੰਦੇ, ਉਹ ਇਸ ਤਰੀਕੇ ਵੱਲ ਨੂੰ ਜਾਂਦੇ ਆ ਵੀ ਉਹਦਾ ਮੇਲ ਦਾ, ਫੀਮੇਲ ਦਾ, ਫਿਰ ਉਹਨੂੰ ਇਦਾਂ ਕਰਨਾ। ਕਈ ਵਾਰੀ ਮੇਲ ਦੇ ਸਪਰਮ ਦੇ ਵਿੱਚ ਗੜਬੜ ਆ, ਉਹ ਕਿਸੇ ਹੋਰ ਮੇਲ ਦੇ ਸਪਰਮ ਲੈ ਲੈਂਦੇ। ਕਈ ਵਾਰੀ ਫੀਮੇਲ ਦੀ ਐਗ ਦੇ ਵਿੱਚ ਗੜਬੜ ਆ, ਉਹ ਕਿਸੇ ਹੋਰ ਫੀਮੇਲ ਦਾ ਐਗ ਲੈ ਲੈਂਦੇ ਆ। ਕਈ ਵਾਰੀ ਮਦਰ ਦੀ ਕੁੱਖ ਦੇ ਵਿੱਚ ਗੜਬੜ ਆ, ਉਹ ਕਿਸੇ ਸੈਰੋਗੇਟ ਮਦਰ ਲੈ ਲੈਂਦੇ, ਕਿਰਾਏ ਦੀ ਕੁੱਖ ਲੈ ਲੈਂਦੇ। ਕਈ ਤਰ੍ਹਾਂ ਦੇ ਤਰੀਕੇ ਨੇ। ਉਹਦੇ ਵਿੱਚ ਹੁੰਦਾ ਕੀ ਆ, ਜਦੋਂ ਐਗ ਤੇ ਸਪਰਮ ਨੂੰ ਫਿਊਜ਼ ਕਰਦੇ ਤੇ ਉਹਦੇ ਵਿੱਚ ਕਈ ਐਮਬ੍ਰਿਓ ਬਣ ਜਾਂਦੀਆਂ। ਵੀ ਮੰਨ ਲਓ ਕਈ ਵਾਰੀ ਹੋ ਸਕਦਾ 10 ਐਮਬ੍ਰਿਓ ਬਣ ਗਈਆਂ, ਬੱਚਾ ਤੁਸੀਂ ਇੱਕ ਲੈਣਾ ਤੇ ਡਾਕਟਰ ਨੇ ਇੱਕ ਐਮਬ੍ਰਿਓ ਤੁਹਾਡੇ ਕੁੱਖ ਦੇ ਵਿੱਚ ਜਿਹੜੀ ਰੱਖਣੀ ਹੈ, ਜਿਹਨੇ ਬਾਅਦ ਦੇ ਵਿੱਚ ਬੱਚੇ ਦੇ ਰੂਪ ਦੇ ਵਿੱਚ ਡਿਵੈਲਪ ਹੋਣਾ। ਹੁਣ ਜਿਹੜੀਆਂ 9 ਐਮਬ੍ਰਿਓਜ਼ ਪਈਆਂ, ਉਹਦਾ ਕੀ ਕੀਤਾ ਜਾਣਾ? ਜੇ ਉਹਨੂੰ ਤੁਸੀਂ ਡਿਸਟਰੋਏ ਕਰ ਦਿੰਦੇ ਆ, ਜਿਹੜੇ ਕਿ ਭਰੂਣ ਆ ਉਹ, ਉਹਨੂੰ ਜੇ ਤੁਸੀਂ ਡਿਸਟਰੋਏ ਕਰ ਦਿੰਦੇ ਆ ਤਾਂ ਉਹਨੂੰ ਉਸੇ ਤਰੀਕੇ ਦੇ ਨਾਲ ਹੀ ਦੇਖਿਆ ਜਾਊਗਾ ਜਿਹੜਾ ਐਕਟ ਜਿਹੜਾ ਆ ਉਹ ਇੱਕ ਬੱਚੇ ਦੇ ਉੱਤੇ ਲੱਗਦਾ ਆ। ਜਿਹੜਾ ਇਹਨਾਂ ਦਾ ਇਹ ਸਲੋਗਨ ਆ ਕਿ ਅਨਬੋਰਨ ਚਿਲਡਰਨ ਆਰ ਚਿਲਡਰਨ, ਕਿ ਜਿਹੜੇ ਅਣਜੰਮੇ ਬੱਚੇ ਆ ਉਹ ਵੀ ਬੱਚੇ ਆ, ਤੇ ਉਹੀ ਪ੍ਰੋਟੈਕਸ਼ਨ ਜਿਹੜੀ ਬੱਚਿਆਂ ਨੂੰ ਦਿੱਤੀ ਜਾਂਦੀ ਆ Wrongful Death of a Minor Act, ਉਹਦੇ ਤਹਿਤ ਦਿੱਤੀ ਜਾਊਗੀ। ਤੇ ਹੁਣ ਜੇ ਇਹ ਲਾਗੂ ਹੋ ਜਾਂਦਾ, ਇਹ ਮਾਮਲਾ ਬਹੁਤ ਵੱਡਾ ਹੋਊਗਾ ਤੇ ਇਹਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਲੋਕ ਆ ਇਹਦੇ ਅੰਡਰ ਆ ਜਾਣਗੇ। ਤੇ ਉਹਦੇ ਤੋਂ ਬਾਅਦ ਹੁਣ ਇਹ ਅੱਗੇ ਫੈਸਲਾ ਕੀ ਹੁੰਦਾ, ਕਿਹੜੀਆਂ ਸਟੇਟਾਂ ਦੇ ਵਿੱਚ ਹੁੰਦਾ। ਜਿਹੜੇ ਐਂਟੀ ਅਬੋਰਸ਼ਨ ਆਰਗੇਨਾਈਜ਼ਰਸ ਨੇ ਜਾਂ ਲਾ ਮੇਕਰਸ ਨੇ, ਉਹ ਕੋਸ਼ਿਸ਼ ਕਰ ਰਹੇ ਆ ਕਿ ਇਹਨੂੰ ਇਲੀਗਲ ਬਣਾ ਦਿੱਤਾ ਜਾਵੇ ਐਮਬ੍ਰਿਓ ਨੂੰ ਡਿਸਟਰੋਏ ਕਰਨ ਦੇ ਉੱਤੇ, ਕਾਨੂੰਨੀ ਜੁਰਮ ਬਣ ਜਾਵੇ ਇਹ ਸਾਰੇ। ਤੇ ਹੁਣ ਕੋਈ ਹੋਰ ਹਾਈ ਕੋਰਟ ਜਾਂ ਸਟੇਟ ਇਹਨੂੰ ਰੂਲ ਆਊਟ ਕਰਦੀ ਆ ਜਾਂ ਕੀ ਹੁੰਦਾ ਆ, ਕਿਉਂਕਿ ਇਹ ਜਿਹੜੀਆਂ ਐਮਬ੍ਰਿਓਜ਼ ਨੇ ਫਿਰ ਕਈ ਵਾਰੀ ਡੋਨੇਟ ਕਰ ਦਿੱਤੀਆਂ ਜਾਂਦੀਆਂ ਤੇ ਕਈ ਵਾਰੀ ਕਈ ਸਾਲਾਂ ਤੱਕ ਉਸੇ ਤਰ੍ਹਾਂ ਪਈਆਂ ਰਹਿੰਦੀਆਂ। ਤੇ ਮੰਨ ਲਓ ਇੱਕ ਕਪਲ ਨੇ ਆਪਣੇ ਬੱਚੇ ਲੈ ਲਿਆ, ਉਹਨਾਂ ਦੀਆਂ 10 ਐਮਬ੍ਰਿਓਜ਼ ਪਈਆਂ, ਉਹਨਾਂ ਨੇ ਕੀ ਕਰਨੀਆਂ? ਉਹ ਕਈ ਵਾਰ ਡੋਨੇਟ ਕਰ ਦਿੰਦੇ ਆ ਉਹਨੂੰ, ਫਿਰ ਉਹ ਗਾਂਹ ਕਿਸੇ ਹੋਰ ਦੀ ਕੁੱਖ ਦੇ ਵਿੱਚ ਰੱਖ ਦਿੰਦੇ ਆ ਜਿਹਨੂੰ ਬੱਚੇ ਚਾਹੀਦੇ ਹੁੰਦੇ। ਹੁਣ ਉਹ ਸਾਰੇ ਕੁਝ ਦੇ ਵਿੱਚ ਜਿਹੜਾ ਅਨਬੋਰਨ ਚਾਈਲਡ ਆ, ਜਿਹਨੂੰ ਇਹ ਰੈਕੋਗਨਾਈਜ਼ ਕਰ ਰਹੇ ਆ, ਜਿਹੜਾ ਜਾਰਜੀਆ ਇਹਨੂੰ ਰੈਕੋਗਨਾਈਜ਼ ਕਰਦਾ ਆ ਅਨਬੋਰਨ ਚਾਈਲਡ, ਉਹਨੂੰ ਵੀ ਡਿਪੈਂਡੈਂਟ ਮੰਨਿਆ ਜਾਂਦਾ 6 ਹਫ਼ਤੇ ਦੀ ਪ੍ਰੈਗਨੈਂਸੀ ਤੋਂ ਬਾਅਦ। ਐਲਾਬਾਮਾ ਦੇ ਵਿੱਚ ਜਿਹੜੀ ਇਹ ਜਿਹੜਾ ਪਾਸ ਕੀਤਾ ਜਾਂਦਾ ਆ, ਤੇ ਇਹ ਜਿਹੜੇ ਹੁਣ ਇੱਕ ਪਹਿਲਾਂ ਤੇ ਸੀਗਾ ਵੀ ਕਿੰਨੀ ਜਿਹੜੇ ਵੀਕਸ ਤੱਕ, ਤੇ ਹੁਣ ਅਨਬੋਰਨ ਜਿਹੜਾ ਬੱਚਾ ਉਹਦੇ ਰਾਈਟਸ ਵੀ ਇਹ ਕਹਿੰਦੇ ਆ ਵੀ ਉਹਦੇ ਬਰਾਬਰ ਹੀ ਰੱਖਣੇ ਚਾਹੀਦੇ ਆ। ਸਪੋਰਟ ਕੀਤੀ ਜਾ ਰਹੀ ਹੈ। ਫੈਸਲਾ ਬਹੁਤ ਵੱਡਾ ਹੈ ਤੇ ਅਮਰੀਕਾ ਦੇ ਵਿੱਚ ਵੱਡੀ ਗਿਣਤੀ ਲੋਕਾਂ ਦੇ ਉੱਤੇ ਇਹਦਾ ਅਸਰ ਪਊਗਾ। ਅਗਲੀ ਗੱਲਬਾਤ ਦੋਸਤੋ ਡੋਨਲਡ ਟਰੰਪ ਹੋਣਾਂ ਬਾਰੇ ਤੇ ਆਉਣ ਵਾਲੀ ਇਲੈਕਸ਼ਨ ਬਾਰੇ ਤੇ ਦੁਨੀਆ ਦੀ ਰਾਜਨੀਤੀ ਬਾਰੇ। ਨਾਟੋ ਤੁਹਾਨੂੰ ਪਤਾ ਆ ਕਿ ਜਿਹਦੇ ਵਿੱਚ ਅਮਰੀਕਾ ਇੱਕ ਵੱਡਾ ਦੇਸ਼ ਆ ਤੇ ਡੋਨਲਡ ਟਰੰਪ ਦੇ ਆਉਣ ਦੇ ਨਾਲ ਇਹਦੇ ਉੱਤੇ ਅਸਰ ਪੈ ਸਕਦਾ। ਅਸਰ ਕੀ ਪੈ ਸਕਦਾ? ਡੋਨਲਡ ਟਰੰਪ ਨੇ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਬਿਆਨ ਦਿੱਤੇ, ਆਪਾਂ ਪਹਿਲਾਂ ਵੀ ਤੁਹਾਡੇ ਨਾਲ ਸਾਂਝੇ ਕੀਤੇ ਸੀ, ਉਹਨਾਂ ਤੋਂ ਕਿਤੇ ਨਾ ਕਿਤੇ ਇਹ ਆਸ਼ੰਕਾ ਲੱਗਦੀ ਹੈ ਵੀ ਜੇ ਐਤਕੀ ਡੋਨਲਡ ਟਰੰਪ ਰਿਪਬਲਿਕਨ ਪਾਰਟੀ ਦੇ ਉਮੀਦਵਾਰ ਬਣ ਗਏ ਰਾਸ਼ਟਰਪਤੀ ਦੇ, ਤੇ ਉਮੀਦਵਾਰ ਬਣਨ ਤੋਂ ਬਾਅਦ ਉਹ ਜਿੱਤ ਗਏ, ਤਾਂ ਨਾਟੋ ਚੋਂ ਬਾਹਰ ਹੋ ਸਕਦੇ ਜਾਂ ਇਹਦੇ ਉੱਤੇ ਅਸਰ ਪੈ ਸਕਦਾ। ਥੋੜ੍ਹੇ ਦਿਨ ਪਹਿਲਾਂ ਹੀ ਤੁਹਾਡੇ ਨਾਲ ਇਹ ਵੀ ਖਬਰ ਸਾਂਝੀ ਕੀਤੀ ਸੀ ਕਿ ਜਿਹੜੇ ਯੂਰਪੀ ਯੂਨੀਅਨ ਦੇ ਕੁਝ ਲੀਡਰ ਨੇ, ਉਹਨਾਂ ਨੇ ਇਸ ਗੱਲ ਦੇ ਉੱਤੇ ਚਿੰਤਾ ਵੀ ਜ਼ਾਹਰ ਕੀਤੀ ਹੈ ਕਿ ਇਹਦੇ ਨਾਲ ਸਾਡਾ ਨੁਕਸਾਨ ਹੋਊਗਾ। ਹੁਣ ਜਿਹੜੇ ਰਾਜਨੀਤਿਕ ਮਾਹਰ ਉਹ ਇਹ ਕਹਿੰਦੇ ਆ ਵੀ ਕੁਛ ਤੇ ਇਹ ਕਹਿੰਦੇ ਵੀ ਪਹਿਲਾਂ ਵੀ ਇਹ ਆਏ ਸੀ, ਇਹ ਕਿਹੜਾ ਉਦੋਂ ਨਾਟੋ ਚੋਂ ਬਾਹਰ ਹੋ ਗਏ ਸੀ, 4 ਸਾਲ ਰਾਜ ਕਰਕੇ ਗਏ ਆ, ਵੀ ਕੁਛ ਨਹੀਂ ਹੋਇਆ ਇਦਾਂ ਦਾ ਤੇ ਨਾ ਹੋਣਾ। ਇੱਕ ਜਿਹੜੇ ਮਾਹਰ ਨੇ ਉਹ ਇਹ ਕਹਿ ਰਹੇ ਆ ਵੀ ਪਿਛਲੀ ਵਾਰੀ ਤਾਂ ਨਹੀਂ ਸੀ ਹੋਏ, ਜੇ ਐਤਕੀ ਜਿੱਤ ਗਏ ਤਾਂ ਇਹਨਾਂ ਨੇ ਇਸ ਵਾਰੀ ਨਾਟੋ ਚੋਂ ਬਾਹਰ ਹੋ ਜਾਣਾ ਜਾਂ ਇਦਾਂ ਦੀ ਇਹ ਗੱਲਬਾਤ ਕਰਨਗੇ। ਅਮਰੀਕਾ ਦੀ ਫੋਰਨ ਪਾਲਿਸੀ 1949 ਦੇ ਵਿੱਚ ਲਾਗੂ ਹੋਈ ਸੀ, ਉਹ ਤੋਂ ਲੈ ਕੇ ਹੁਣ ਤੱਕ ਕਿ ਜਿਹੜੇ ਇਸ ਮਾਮਲੇ ਦੇ ਵਿੱਚ ਇਹ ਕੀ ਕਰਦੇ ਆ, ਤੇ ਇਹ ਸਵਾਲ ਇਸ ਵੇਲੇ ਵੱਡਾ ਆ। ਜਿਹੜੀ ਇੱਕ ਇੰਟਰਵਿਊ ਦੇ ਵਿੱਚ ਇਹ ਦੱਸਿਆ ਗਿਆ ਕਿ ਡੋਨਲਡ ਟਰੰਪ ਤਰੀਕਾ ਲੱਭ ਸਕਦੇ ਆ ਇਸ ਅਲਾਇੰਸ ਨੂੰ ਖਤਮ ਕਰਨ ਦੇ ਲਈ ਜੇ ਰੀਇਲੈਕਟ ਹੋ ਜਾਂਦੇ ਆ ਤਾਂ। ਉਹਨਾਂ ਦੀ ਜਿਹੜੀ ਡਿਜ਼ਾਇਰ ਆ, ਉਹਨਾਂ ਦੀ ਇੱਛਾ ਡੋਨਲਡ ਟਰੰਪ ਦੇ ਅੰਦਰ ਪਈ ਆ ਇਹਨਾਂ ਦੇ ਵਿੱਚੋਂ ਬਾਹਰ ਆਉਣ ਦੀ, ਉਹ ਕਦੇ ਵੀ ਉਹ ਪੂਰੀ ਕਰ ਸਕਦੇ ਆ। ਇਸ ਗੱਲ ਦੇ ਚਾਂਸਸ ਆ ਕਿ ਇਹ ਉਹਦੇ ਵਿੱਚੋਂ ਜੇ ਇਹ ਚਲੇ ਜਾਂਦੇ ਬਾਹਰ, ਜੇ ਰਾਸ਼ਟਰਪਤੀ ਬਣ ਜਾਂਦੇ ਆ ਤੇ ਬਾਹਰ ਆ ਜਾਣਗੇ। 2024 ਦੇ ਲਈ ਹੁਣ ਪ੍ਰੈਜ਼ੀਡੈਂਸ਼ੀਅਲ ਨੋਮੀਨੀ ਹੈ। ਰੌਲਾ ਬਹੁਤ ਇਹੀ ਹੈ ਵੀ ਇਹਨਾਂ ਨੇ ਬਣ ਜਾਣਾ ਯੂਨਾਈਟਿਡ ਸਟੇਟਸ ਦੇ ਵਿੱਚ, ਤੇ ਉਹਦੇ ਨਾਲ ਫਿਰ ਜਿਹੜੀਆਂ ਇਹਨਾਂ ਦੀਆਂ ਮਿਲਟਰੀ, ਡਿਪਲੋਮੈਟਿਕ ਜਾਂ ਇਕਨੋਮਿਕ ਜਾਂ ਕਲਚਰਲ ਪੈਟਰਨਸ ਨੇ, ਉਹ ਸਾਰਾ ਕੁਝ ਕਿਸੇ ਨਾ ਕਿਸੇ ਤਰ੍ਹਾਂ ਬਦਲੂਗਾ, ਤੇ ਜਿਹਦੇ ਵਿੱਚੋਂ ਇੱਕ ਵੱਡਾ ਜਿਹੜਾ ਰੌਲਾ ਰੱਪਾ ਇਹ ਆ ਕਿ ਇਹ ਉਹਦੇ ਵਿੱਚੋਂ ਬਾਹਰ ਆ ਸਕਦੇ ਆ। ਪਹਿਲਾਂ ਇਹਨਾਂ ਦੇ ਜਦੋਂ ਬਿਆਨ ਆਏ ਸੀ, ਬਿਆਨ ਇਹਨਾਂ ਦਾ ਅਸਲ ਦੇ ਵਿੱਚ ਕੀ ਸੀ, ਇਹਨਾਂ ਨੇ ਇੱਕ ਕੈਂਪੇਨ ਦੀ ਇੱਕ ਸਪੀਚ ਸੀਗੀ ਥੋੜ੍ਹੇ ਦਿਨ ਪਹਿਲਾਂ ਜਿਹੜੀ ਡੋਨਲਡ ਟਰੰਪ ਨੇ ਦਿੱਤੀ, ਉਸ ਸਪੀਚ ਦੇ ਵਿੱਚ ਇਹ ਕਿਹਾ ਕਿ ਮੈਂ ਜਦੋਂ ਬਣ ਗਿਆ ਤੇ ਮੈਂ ਰੂਸ ਨੂੰ ਇਹੀ ਕਹਿਣਾ ਵੀ ਜੋ ਤੁਸੀਂ ਕਰਨਾ ਕਰ ਲਓ, ਕਿ ਉਹਨਾਂ ਨੇ ਜਿਹੜੇ ਕਿਹਾ ਸੀ ਕਿ ਰਸ਼ੀਆ ਨੂੰ ਕਹਿਣਾ to do whatever the hell they want। ਇਹ ਜਿਹੜੇ ਉਹਨਾਂ ਦੇ ਸ਼ਬਦ ਸੀ, ਇਹਨਾਂ ਨੇ ਇੱਕ ਵਾਰੀ ਫੇਰ ਜਿਹੜੀ ਚਿੰਤਾ ਪੈਦਾ ਕਰਤੀ ਸੀ। ਜੇ ਉਹ ਇਹ ਕਹਿੰਦੇ ਵੀ ਆਪਣੀ ਰੱਖਿਆ ਆਪ ਕਰੋ, ਜਿਹੜੇ ਵੀ ਦੇਸ਼ ਆ ਉਹ ਆਪਣੇ ਜ਼ਿੰਮੇਵਾਰ ਆਪ ਹੋਣ, ਤੇ ਜਾਂ ਆਪਣਾ ਜਿਹੜਾ ਵੱਡਾ ਹਿੱਸਾ ਆ ਜਿਹੜੀ ਉਹਨਾਂ ਦੀ ਸਿਕਿਉਰਿਟੀ ਆ, ਡਿਫੈਂਸ ਆ, ਉਹਦੇ ਉੱਤੇ ਬਜਟ ਦਾ ਹਿੱਸਾ ਲਾਉਣ, ਅਸੀਂ ਕਿਉਂ ਉਹਨਾਂ ਦੀ ਮਦਦ ਕਰੀਏ? ਤੇ ਕੱਲ੍ਹ ਨੂੰ ਉਹ ਕਹਿੰਦੇ ਸਾਨੂੰ ਜੇ ਕੋਈ ਦੇਸ਼ ਕਹੂਗਾ ਵੀ ਸਾਡੇ ਉੱਤੇ ਰੂਸ ਹਮਲਾ ਕਰਦਾ ਤੇ ਮੈਂ ਉਹਨਾਂ ਨੂੰ ਕਹਿ ਦੇਣਾ ਵੀ ਜੋ ਤੁਸੀਂ ਕਰਨਾ ਕਰੋ। ਇਸ ਗੱਲਬਾਤ ਤੋਂ ਹੁਣ ਚਿੰਤਾ ਪੈਦਾ ਹੋਈ ਆ ਵੀ ਨੈਟੋ ਦੇ ਵਿੱਚੋਂ ਇਹ ਬਾਹਰ ਆ ਸਕਦੇ ਆ, ਤੇ ਮਾਮਲਾ ਜਿਹੜਾ ਉਹ ਕਾਫੀ ਚਿੰਤਾ ਵਾਲਾ ਹੋ ਸਕਦਾ ਆ। ਤੇ ਇਹਦਾ ਕੁਦਰਤੀ ਆ ਵੀ ਜੇ ਇਦਾਂ ਕਰਦੇ, ਹਾਲਾਂਕਿ ਬਹੁਤ ਵੱਡੀ ਗੱਲ ਆ ਦੁਨੀਆ ਦੇ ਵਿੱਚ ਇਸ ਤਰ੍ਹਾਂ ਦਾ ਵਾਪਰ ਜਾਣਾ, ਦੁਨੀਆ ਦੇ ਵਿੱਚ ਉਥਲ ਪੁਥਲ ਮਚ ਜੂਗੀ, ਜਿਹੜਾ ਨਕਸ਼ੇ ਹੀ ਚੇਂਜ ਹੋ ਜਾਣਗੇ ਸਾਰਾ ਕੁਝ, ਪਰ ਫੇਰ ਵੀ ਮਾਹਰ ਕਹਿ ਰਹੇ ਆ ਕਿ ਡੋਨਲਡ ਟਰੰਪ ਦੇ ਅੰਦਰ ਕਿਤੇ ਨਾ ਕਿਤੇ ਗੱਲ ਪਈ ਹੈ, ਤੇ ਜੇ ਦੁਬਾਰਾ ਉਹ ਕਿਤੇ ਚੁਣੇ ਗਏ ਤੇ ਉਹ ਆਪਣੀ ਇਸ ਇੱਛਾ ਨੂੰ ਪੂਰੀ ਕਰ ਸਕਦੇ ਆ, ਨੈਟੋ ਨੂੰ ਖਤਮ ਕਰਕੇ ਇਹਦੇ ਵਿੱਚੋਂ ਬਾਹਰ ਆ ਸਕਦੇ ਆ, ਜਿਹਦੇ ਨਾਲ ਕਿ ਅਮਰੀਕਾ ਦਾ ਤਾਂ ਨੁਕਸਾਨ ਮੰਨਿਆ ਹੀ ਜਾ ਰਿਹਾ ਹੈ, ਪਰ ਇਹਦੇ ਨਾਲ ਜਿਹੜੇ ਦੇਸ਼ ਨੈਟੋ ਦੇ ਵਿੱਚ ਦੂਜੇ ਨੇ ਜਿਨ੍ਹਾਂ ਨੇ ਇਹ ਅਹਿਦ ਲਿਆ ਵੀ ਜਿਹੜਾ ਇੱਕ ਤੇ ਹਮਲਾ ਹੋਊਗਾ ਤਾਂ ਮੰਨ ਲਓ ਸਾਰਿਆਂ ਤੇ ਹਮਲਾ ਆ ਤੇ ਅਸੀਂ ਉਹਦਾ ਰਲ ਕੇ ਜਵਾਬ ਦੇਵਾਂਗੇ, ਉਹਦੇ ਨਾਲ ਉਹਨਾਂ ਦੇਸ਼ਾਂ ਦੇ ਉੱਤੇ ਵੀ ਫਰਕ ਜਿਹੜਾ ਬਹੁਤ ਵੱਡਾ ਆਉਣ ਵਾਲੇ ਸਮੇਂ ਦੇ ਵਿੱਚ ਪੈਣ ਦੀ ਆਸ ਨਜ਼ਰ ਆ ਰਹੀ ਆ। ਅਗਲੀ ਗੱਲਬਾਤ ਦੋਸਤੋ, ਮਿਨੀਆਪੋਲਿਸ ਤੋਂ ਇੱਕ ਖਬਰ ਆ। ਇੱਕ ਵਿਅਕਤੀ ਜਿਹੜਾ ਮਾਰਿਆ ਗਿਆ, ਪਰ ਉਹਨੇ ਗੋਲੀ ਚਲਾਈ ਪਹਿਲਾਂ ਤੇ ਦੋ police ਆਫੀਸਰ ਦੇ ਉੱਤੇ ਗੋਲੀ ਮਾਰੀ। ਜਿਹੜੇ ਪੈਰਾਮੈਡਿਕਸ ਆ ਜ਼ਖਮੀ ਹੋਏ ਆ ਮਿਨੀਆਪੋਲਿਸ ਏਰੀਆ ਦੇ ਨੇਬਰਹੁੱਡ ਦੇ ਵਿੱਚ। ਹੁਣ ਪਤਾ ਲੱਗਿਆ ਕਿ ਉਹਨੂੰ ਕਾਨੂੰਨਨ ਤੌਰ ਦੇ ਉੱਤੇ ਗਨ ਰੱਖਣ ਦਾ ਉਹਦੇ ਕੋਲੇ ਅਧਿਕਾਰ ਹੀ ਨਹੀਂ ਸੀ ਤੇ ਡਿਸਪਿਊਟ ਸੀਗਾ ਉਹਨਾਂ ਦਾ ਕਸਟਡੀ ਦੇ ਵਿੱਚ ਤੇ ਕੁਝ ਹੋਰ ਚੀਜ਼ਾਂ ਇਸ ਮਾਮਲੇ ਦੇ ਵਿੱਚ ਜਿਹੜੀਆਂ ਅਥਾਰਟੀਜ਼ ਦੱਸਦੀਆਂ ਆ। ਕੱਲ ਸੋਮਵਾਰ ਨੂੰ ਉਹਦੀ ਆਇਡੈਂਟੀਫਿਕੇਸ਼ਨ ਕੀਤੀ ਗਈ, ਆਇਡੈਂਟੀਫਾਈ ਕੀਤਾ ਗਿਆ ਵੀ ਗੋਲੀ ਚਲਾਉਣ ਵਾਲਾ ਬੰਦਾ ਕੌਣ ਸੀ। ਸ਼ੈਨਨ ਗੁਡੇਨ, 38 ਸਾਲ ਇਹਦੀ ਉਮਰ ਸੀ। ਇਹਨੇ ਗੋਲੀ ਚਲਾਈ ਉੱਥੇ police ਦੇ ਉੱਤੇ ਤੇ ਸਬਰਬ ਦੇ ਵਿੱਚ, ਬਰਨਸਵਿਲ ਇਹਨੂੰ ਕਹਿੰਦੇ ਆ ਮਿਨੀਸੋਟਾ ਦੇ ਵਿੱਚ। ਤੇ ਜਦੋਂ ਉੱਥੇ ਡੋਮੈਸਟਿਕ ਇੱਕ ਡਿਸਟਰਬੈਂਸ ਸੀ, ਘਰ ਦਾ ਇਹਨਾਂ ਦਾ ਰੌਲਾ ਸੀ, ਉੱਥੇ police ਗਈ ਸੀ। ਪਰਸੋਂ ਦੀ ਇਹ ਗੱਲਬਾਤ ਆ, ਐਤਵਾਰ ਨੂੰ, ਪਰਸੋਂ ਭਾਵੇਂ ਇਹ ਗੱਲਬਾਤ ਹੋਈ ਹੈ, ਕੱਲ੍ਹ ਇਹਦੀ ਆਇਡੈਂਟੀਫਾਈ ਕੀਤਾ ਗਿਆ ਇਸ ਵਿਅਕਤੀ ਨੂੰ। ਤੇ ਹੁਣ ਰੌਲਾ ਇਹ ਪੈ ਰਿਹਾ ਵੀ ਫਿਰ ਜੇ ਉੱਥੇ ਇਹਨੂੰ ਗਨ ਰੱਖਣੀ ਇਸ ਵਿਅਕਤੀ ਨੂੰ ਅਲਾਉਡ ਨਹੀਂ ਸੀ ਤਾਂ ਕਿਹੜੇ ਕਾਰਨਾਂ ਕਰਕੇ ਘਟਨਾ ਵਾਪਰੀ ਹੈ, ਤਾਂ ਕਿ ਇਹਦੇ ਬਾਰੇ ਘੋਖ ਪੜਤਾਲ ਕੀਤੀ ਜਾਵੇ ਤਾਂ ਕਿ ਅੱਗੇ ਤੋਂ ਇਦਾਂ ਦੀ ਘਟਨਾ ਨਾ ਵਾਪਰ ਸਕੇ। ਉੱਥੇ ਦੱਸਦੇ ਆ ਕਿ ਘਰ ਦੇ ਵਿੱਚ ਉਹ ਪਰਿਵਾਰ ਦੇ ਮੈਂਬਰਾਂ ਦੇ ਨਾਲ ਸੀਗਾ, ਉਹਨੇ ਆਪਣੇ ਆਪ ਨੂੰ ਬੈਰੀਕੇਡ ਕਰ ਲਿਆ। 7 ਬੱਚੇ ਸੀਗੇ ਉੱਥੇ, 2 ਤੋਂ 15 ਸਾਲ ਉਹਨਾਂ ਦੀ ਉਮਰ ਸੀਗੀ ਤੇ ਬਾਅਦ ਦੇ ਵਿੱਚ ਇਹਨੂੰ ਅੰਦਰ ਮ੍ਰਿਤਕ ਪਾਇਆ ਗਿਆ ਘਰ ਦੇ ਵਿੱਚ ਕੁਝ ਘੰਟੇ ਬਾਅਦ, ਇਸ ਸ਼ੂਟਿੰਗ ਤੋਂ ਬਾਅਦ। 5 ਜ਼ਖਮੀ ਹੋਏ ਆ। ਜਦੋਂ 911 ਕਾਲ ਆਈ ਹੈ ਡੋਮੈਸਟਿਕ ਇੰਸੀਡੈਂਟਸ ਦੇ ਲਈ ਤੇ ਉਹਦੇ ਤੋਂ ਬਾਅਦ 2 police ਆਫੀਸਰ, ਫਾਇਰ ਫਾਈਟਰ ਉੱਥੇ ਗਏ ਆ ਤੇ ਦੇਖਿਆ ਉਹ ਮੌਤ ਹੋ ਚੁੱਕੀ ਆ। ਥਰਡ ਆਫੀਸਰ ਜ਼ਖਮੀ ਹੋਇਆ ਉੱਥੇ ਤੇ ਸਬਰਬ ਦੇ ਮਿਨੀਆਪੋਲਿਸ ਦੇ ਵਿੱਚ ਲਗਭਗ ਮਤਲਬ ਜਿੱਦਾਂ ਕੁਛ ਇਹ ਵਾਪਰਿਆ ਉਹਦੇ ਤੋਂ ਬਾਅਦ ਬਹੁਤ ਵੱਡਾ ਝਟਕਾ ਲੱਗਿਆ। ਤੇ ਹੁਣ ਜਿਹੜੀ ਚਰਚਾ ਇਹ ਚੱਲ ਰਹੀ ਆ ਕਿ ਇਹਦੇ ਲਈ ਜ਼ਿੰਮੇਵਾਰ ਕੌਣ ਆ ਤੇ ਕਈ ਕੀ ਕੁਐਸਚਨਸ ਨੇ ਜਿਹੜੇ ਅਨਆਨਸਰਡ ਨੇ ਇਸ ਵੇਲੇ ਜਾਂ ਉਹਦੇ ਤੋਂ ਬਾਅਦ। ਅਥਾਰਟੀਜ਼ ਨੇ ਹਜੇ ਤੱਕ ਨਾਂ ਰਿਲੀਜ਼ ਨਹੀਂ ਕੀਤਾ ਉਹਦਾ ਸਸਪੈਕਟ ਦਾ ਤੇ ਨਾ ਹੀ ਇਹ ਦੱਸਿਆ ਕਿ ਕਿਹੜੀ ਚੀਜ਼ ਨੇ ਉਹਨੂੰ ਪ੍ਰੌਮਪਟ ਕੀਤਾ ਕਿ 911 ਕਾਲ ਐਤਵਾਰ ਨੂੰ ਸਵੇਰ ਦੇ ਵੇਲੇ ਕਰਨ ਦੇ ਲਈ, ਤੇ ਜਦੋਂ ਉਹ ਉੱਥੇ ਸਿੰਗਲ ਫੈਮਿਲੀ ਘਰ ਦੇ ਵਿੱਚ ਰਹਿ ਰਿਹਾ ਸੀ, ਸ਼ਹਿਰ ਜਿੱਥੇ 64,000 ਲੋਕ ਰਹਿੰਦੇ ਆ, 15 ਕੁ ਮੀਲ ਜਾਣੀ ਕਿ 24 ਕੁ ਕਿਲੋਮੀਟਰ ਡਾਊਨਟਾਊਨ ਮਿਨੀਆਪੋਲਿਸ ਦੇ ਇੱਕ ਪਾਸੇ ਨੂੰ ਦੱਸਿਆ ਜਾ ਰਿਹਾ। ਹੁਣ ਜਿਹੜੇ ਗਵਰਨਰ ਟਿਮ ਵਾਲਜ਼ ਨੇ, ਉਹਨਾਂ ਨੇ ਆਰਡਰ ਦਿੱਤੇ ਸੀ ਕੱਲ੍ਹ ਸਵੇਰੇ, ਸੋਮਵਾਰ ਸਵੇਰੇ, ਕਿ ਜਿਹੜੇ ਫਲੈਗਸ ਨੇ ਉਹਨਾਂ ਨੂੰ ਹਾਫ ਸਟਾਫ ਜਾਣੀ ਫਲਾਈ ਕਰਨ ਸਾਰੀਆਂ ਸਟੇਟ ਓਨਡ ਬਿਲਡਿੰਗਸ ਦੇ ਉੱਤੇ, ਇੰਡੀਵਿਜੂਅਲਸ ਦੇ ਉੱਤੇ, ਬਿਜ਼ਨੈਸਸ ਤੇ ਜਾਂ ਇੰਡੀਵਿਜੂਅਲ ਬਿਜ਼ਨਸ ਜਾਂ ਜਿਹੜੀਆਂ ਆਰਗੇਨਾਈਜੇਸ਼ਨਸ ਨੇ। ਤੇ ਲੋਕਾਂ ਨੂੰ ਕਿਹਾ ਸੀ ਕਿ ਜਿਹੜੇ 3 ਜਣੇ ਜਿਨ੍ਹਾਂ ਦੀ ਜਾਨ ਇਹਦੇ ਵਿੱਚ ਗਈ ਆ in service to the community, ਉਹਨਾਂ ਦੀ ਲਈ ਉਹ ਔਨ ਨਿਊਜ਼ ਕਾਨਫਰੰਸ ਐਤਵਾਰ ਨੂੰ ਉਹਨਾਂ ਨੇ ਕੀਤੀ ਸੀਗੀ ਤੇ ਉੱਥੇ ਦੱਸਿਆ ਸੀ ਕਿ ਅਸੀਂ ਇਹਦੇ ਬਾਰੇ ਜਿਹੜਾ ਸੋਚ ਰਹੇ ਹਾਂ ਤੇ ਹੁਣ ਜਦੋਂ ਇਹ ਇੱਕ ਹੋਰ ਮਾਸ ਸ਼ੂਟਿੰਗ ਅਮਰੀਕਾ ਦੇ ਵਿੱਚ ਹੋਈ ਆ, ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਡਿਟੇਲ ਪਤਾ ਲੱਗੂਗੀ, ਤਾਂ ਉਹਦੇ ਤੋਂ ਬਾਅਦ ਇਹਨਾਂ ਅਣਸੁਲਝੇ ਜਿਹੜੇ ਸਵਾਲ ਆ, ਇਹਨਾਂ ਦੇ ਜਵਾਬ ਲੱਭੇ ਜਾ ਸਕਦੇ ਆ। ਇੱਕ ਹੋਰ ਸੂਚਨਾ ਤੇ ਗੱਲਬਾਤ ਕਿ ਇੱਕ ਕੁਦਰਤੀ ਵਰਤਾਰਾ ਕੱਲ੍ਹ ਵਾਪਰਨਾ ਦੱਸਦੇ ਆ। ਕਈ ਵਾਰੀ ਤਾਂ ਦੱਸਦੇ ਕਿ ਇਦਾਂ ਦੇ ਵਰਤਾਰੇ ਵਾਪਰਦੇ ਰਹਿੰਦੇ ਆ। ਯੂਰਪੀਅਨ ਸਪੇਸ ਏਜੰਸੀ ਸੈਟੇਲਾਈਟ ਜਿਹੜਾ ਰੀ-ਐਂਟਰ ਹੋ ਸਕਦਾ ਆ ਤੇ ਮੁੜ ਕੇ ਉਹ ਬਰਨ ਅਪ ਹੋ ਜਾਣਾ ਅਰਥ ਦੇ ਐਟਮੋਸਫੀਅਰ ਦੇ ਵਿੱਚ ਕੱਲ੍ਹ ਸਵੇਰੇ, ਯਾਨੀ ਕਿ ਬੁੱਧਵਾਰ ਸਵੇਰ ਨੂੰ। ਜਿਹੜੀ ਸਪੇਸ ਡੈਬਰਿਸ ਆਫਿਸ ਆ, ਉਹਨਾਂ ਨੇ ਇੱਕ ਇੰਟਰਨੈਸ਼ਨਲ ਸਰਵੇਲੈਂਸ ਨੈਟਵਰਕ ਜਿਹੜਾ ਮੋਨੀਟਰ ਕਰ ਰਿਹਾ ਆ ਤੇ ਟਰੈਕ ਕਰਦਾ ਆ ਅਰਥ ਆਬਜ਼ਰਵਿੰਗ ERS-2 satellite, ਜਿਹੜਾ ਪ੍ਰੈਡਿਕਟ ਕੀਤਾ ਗਿਆ ਆ ਕਿ ਉਹ 6:14 ਤੇ ਈਸਟਰਨ ਟਾਈਮ ਬੁੱਧਵਾਰ ਨੂੰ ਅਰਥ ਦੇ ਐਟਮੋਸਫੀਅਰ ਵਿੱਚ ਐਂਟਰ ਕਰਨਾ ਆ। 15 ਆਵਰ ਦੀ ਵਿੰਡੋ ਦੀ ਅਨਸਰਟਨਟੀ ਆ, 15 ਘੰਟੇ ਅੱਗੇ ਪਿੱਛੇ ਹੋ ਸਕਦਾ। ਇਹ ਜਿਹੜੀ ਲਾਈਵ ਅਪਡੇਟ ਵੀ ਇਹਦੀਆਂ ਨਾਲ ਨਾਲ ਦਿੱਤੀਆਂ ਜਾ ਰਹੀਆਂ। ਸਪੇਸਕ੍ਰਾਫਟ ਜਿਹੜਾ ਰੀਐਂਟਰੀ ਹੈ, ਕਹਿੰਦੇ ਨੈਚੁਰਲ ਆ, ਪੋਸੀਬਿਲਿਟੀ ਕੋਈ ਹੋਰ ਤਰ੍ਹਾਂ ਦੀ ਜਿਹੜੀ ਇਹਦੇ ਵਿੱਚ ਨਹੀਂ ਆ। ਤੇ ਇਹ ਹਾਲਾਂਕਿ ਉਹਨੇ ਹਵਾ ਦੇ ਵਿੱਚ ਹੀ ਤਬਾਹ, ਜਿਹੜਾ ਧਰਤੀ ਦੀ ਇੱਕ ਗੁਰੂਤਾ ਖਿੱਚ ਆ, ਸੈਟਲਾਈਟ ਇਹਦੇ ਆਲੇ ਦੁਆਲੇ ਉੱਡਦੇ ਆ ਜਿਹੜੇ ਕਈ ਤਰੀਕਿਆਂ ਦੇ ਨਾਲ ਵਰਤੇ ਜਾਂਦੇ ਆ। ਇਹ ਸੈਟਲਾਈਟ ਹੁਣ ਉਹਦੀ ਤੋਂ ਖਿੱਚ ਤੋਂ ਬਾਹਰ ਜਾ ਚੁੱਕਿਆ ਤੇ ਜਦੋਂ ਇਹਨੇ ਹੁਣ ਵਾਪਸ ਆ ਜਾਣਾ ਆ ਤੇ ਇਹਨੇ ਫਿਰ ਇਹਦੀ ਜਿਹੜੀ ਵਾਤਾਵਰਨ ਦੇ ਵਿੱਚ ਇਹਦੇ ਧਰਤੀ ਦੇ ਨੇੜੇ ਆ ਜਾਣਾ ਤੇ ਇਹਦੇ ਤੋਂ ਬਾਅਦ ਇਹਨੇ ਧਰਤੀ ਵੱਲ ਨੂੰ ਖਿੱਚਿਆ ਜਾਣਾ। ਤੇ ਕਿਉਂਕਿ ਉੱਥੇ ਹਵਾ ਬਹੁਤ ਆ, ਉਹ ਹਵਾ ਨਹੀਂ ਜਿਹੜੀ ਏਅਰ ਹੈਗੀ ਆ, ਕਿਉਂਕਿ ਇੱਥੇ ਆਲੇ ਦੁਆਲੇ ਉਹਦੇ ਵਿੱਚ ਰਗੜ ਕੇ ਹੀ ਇਹਨੇ ਹਵਾ ਦੇ ਵਿੱਚ ਤਬਾਹ ਹੋ ਜਾਣਾ। ਤੇ ਇਹ ਵੀ ਹੋ ਸਕਦਾ ਕਿ ਕੋਈ ਇਹਦਾ ਪਾਰਟ ਜਿਹੜਾ ਆ ਧਰਤੀ ਦੇ ਉੱਤੇ ਵੀ ਡਿੱਗ ਜਵੇ ਕੱਲ੍ਹ ਨੂੰ, ਤੇ ਪਰ ਉਹ ਕਹਿੰਦੇ ਬਹੁਤ ਘੱਟ ਚਾਂਸ ਆ ਇਹਦੇ ਤੇ, ਜੇ ਉਹ ਡਿੱਗਦਾ ਵੀ ਆ ਤਾਂ ਉਹ ਸਮੁੰਦਰ ਦੇ ਵਿੱਚ ਹੀ ਹੋਊਗਾ। ਸੋ ਜਿਹੜੀ ਸੋਲਰ ਐਕਟੀਵਿਟੀ ਇਹ ਚੇਂਜ ਕਰ ਸਕਦੀ ਹੈ ਇਹਦੇ ਅਰਥ ਦੇ ਐਟਮੋਸਫੀਅਰ ਦੀ ਡੈਂਸਿਟੀ ਨੂੰ, ਤਾਂ ਉਹਦੇ ਤੋਂ ਬਾਅਦ ਜਿਹੜਾ ਸੂਰਜ ਆ ਉਹ ਆਪਣੇ 11 ਸਾਲ ਦੇ ਸਾਈਕਲ ਦੀ ਪੀਕ ਦੇ ਨੇੜੇ ਆ, ਜਿਹਨੂੰ ਸੋਲਰ ਮੈਕਸੀਮਮ ਕਿਹਾ ਜਾਂਦਾ ਆ। ਸੋਲਰ ਐਕਟੀਵਿਟੀ ਰੈਂਪ ਅਪ ਹੋ ਰਹੀ ਆ, ਸੋਲਰ ਮੈਕਸੀਮਮ ਜਿਹੜਾ ਆ ਉਹ ਇਸ ਸਾਲ ਦੇ ਅੱਗੇ ਜਾ ਕੇ ਉਹਨੂੰ ਜਿਹੜਾ ਐਕਸਪੈਕਟ ਕੀਤਾ ਜਾ ਰਿਹਾ ਆ। ਸੋ ਜਦੋਂ ਸੂਰਜ ਦੀ ਗਤੀਵਿਧੀ ਵੱਧਦੀ ਆ, ਇਹਨਾਂ ਸਾਇੰਟਿਸਟਾਂ ਦੇ ਕਹਿਣ ਦੇ ਅਨੁਸਾਰ ਉਹਦਾ ਇੰਪੈਕਟ ਇਹਦੇ ਉੱਤੇ ਪੈਂਦਾ ਆ। ਤੇ ਰੀਐਂਟਰੀ ਇਸ ਸੈਟਲਾਈਟ ਦੀ ਇੱਥੇ ਜਦੋਂ ਹੁੰਦੀ ਆ ਤਾਂ ਇਹ ਬਿਲਕੁਲ ਉਸੇ ਤਰ੍ਹਾਂ ਜਿਵੇਂ ਕੋਈ ਤਾਰਾ ਟੁੱਟਦਾ ਆ, ਹਵਾ ਦੇ ਵਿੱਚ ਬਹੁਤ ਸਾਰੀਆਂ ਉਲਕਾਵਾਂ ਹੁੰਦੀਆਂ ਸਪੇਸ ਦੇ ਵਿੱਚ, ਉਹ ਜਦੋਂ ਥੱਲੇ ਨੂੰ ਆਉਂਦੀਆਂ ਆ, ਉਸੇ ਤਰੀਕੇ ਨਾਲ ਇਹ ਸੈਟਲਾਈਟ ਇਸ ਅਰਥ ਦੇ ਨੇੜੇ ਆਊਗਾ ਤੇ ਹਵਾ ਦੇ ਵਿੱਚ ਹੀ ਤਬਾਹ ਹੋ ਜਾਊਗਾ। ਅਗਲੀ ਗੱਲਬਾਤ ਦੋਸਤੋ, ਨਾਰਥ ਕੋਰੀਆ ਲੀਡਰ ਕਿਮ ਯੋਂਗ ਉਨ ਤੇ ਜਿਹੜੇ ਰਸ਼ੀਅਨ ਪ੍ਰੈਜ਼ੀਡੈਂਟ ਨੇ ਵਲਾਦੀਮੀਰ ਪੁਤਿਨ, ਉਹਨਾਂ ਦੀ। ਰਸ਼ੀਅਨ ਲੀਡਰ ਵਲਾਦੀਮੀਰ ਪੁਤਿਨ ਨੇ ਕਿਮ ਯੋਂਗ ਉਨ ਨੂੰ ਇੱਕ ਕਾਰ ਦਿੱਤੀ ਆ ਗਿਫਟ ਦੇ ਵਿੱਚ।
ਤੇ ਉਹਨਾਂ ਦੇ ਪਰਸਨਲ ਯੂਜ਼ ਦੇ ਲਈ। ਅਫੀਸ਼ੀਅਲ ਮੀਡੀਆ ਦੇ ਵਿੱਚ ਰਿਪੋਰਟ ਕੀਤੀ ਗਈ ਹੈ ਇਹ ਗੱਲ। ਹਾਲਾਂਕਿ ਗੱਲ ਬਹੁਤ ਵੱਡੀ ਨਹੀਂ ਆ, ਪਰ ਇਹਨੂੰ ਕਿਹਾ ਜਾ ਰਿਹਾ ਕਿ ਵਾਇਓਲੇਸ਼ਨ ਆ। UN ਨੇ ਜਿਹੜਾ ਯੂਨਾਈਟਿਡ ਨੇਸ਼ਨ ਨੇ ਬੈਨ ਲਾਇਆ ਆ ਕਿ ਜਿਹੜਾ ਮਾਸਕੋ ਆ ਉਹ ਇੱਕ ਹੋਰ ਜਿਹੜੀ ਐਸ ਕਿਸਮ ਦੀ ਗੱਲਬਾਤ ਨੂੰ ਜੁਆਇਨ ਕਰਦਾ। ਦੁਨੀਆ ਦੇ ਵਿੱਚ ਜਿਹੜੀਆਂ ਸਮੀਕਰਨਾਂ ਇਸ ਵੇਲੇ ਵੱਖਰੀਆਂ ਹੋ ਰਹੀਆਂ ਆ। ਜਦੋਂ ਰਸ਼ੀਆ ਜਿਹੜਾ ਨਾਰਥ ਕੋਰੀਆ ਦੇ ਨੇੜੇ ਆਉਂਦਾ ਆ ਤੇ ਇਹਦਾ ਮਤਲਬ ਇਹ ਆ ਕਿ ਦੁਨੀਆ ਇਹਨਾਂ ਦੇ ਉੱਤੇ ਹੋਰ ਪਾਬੰਦੀਆਂ ਲਾ ਰਹੀ ਹੈ, ਚਾਹੇ ਉਹ ਅਮਰੀਕਾ ਆ ਚਾਹੇ UN ਆ। ਤੇ ਇਹ ਦੋਵੇਂ ਦੇਸ਼ ਜਦੋਂ ਇੱਕ ਦੂਜੇ ਦੇ ਨੇੜੇ ਆਉਂਦੇ ਆ ਤਾਂ ਦੁਨੀਆ ਦੀ ਜਿਹੜੀ ਰਾਜਨੀਤੀ ਆ ਉਹਦੇ ਉੱਤੇ ਬਿਨਾਂ ਸ਼ੱਕ ਅਸਰ ਪੈਂਦਾ ਆ। ਦੋਵੇਂ ਜਿਹੜੇ ਦੇਸ਼ ਨੇ ਇਹ, ਇਹਨਾਂ ਦੀਆਂ ਬਹੁਤ ਕਲੋਜ਼ਰ ਟਾਈਜ਼ ਨੇ ਕਿਮ ਦੀਆਂ ਤੇ ਪੁਤਿਨ ਦੀਆਂ, ਤੇ ਕਿਉਂਕਿ ਸਤੰਬਰ ਦੇ ਵਿੱਚ ਇਹਨਾਂ ਨੇ ਪਲੈਜ ਕੀਤਾ ਸੀ ਕਿ ਐਕਸਚੇਂਜ ਕਰਨਗੇ ਹਰ ਇੱਕ ਏਰੀਆਜ਼ ਦੇ ਵਿੱਚ ਆਪਣੀ ਇੰਟਰਨੈਸ਼ਨਲ ਜਿਹੜੀ ਆਈਸੋਲੇਸ਼ਨ ਆ, ਕਿਉਂਕਿ ਰਸ਼ੀਆ ਦੀ ਜਿਹੜੀ ਇੰਟਰਨੈਸ਼ਨਲ ਆਈਸੋਲੇਸ਼ਨ ਆ ਉਹ ਜਦੋਂ ਜਿਸ ਤਰੀਕੇ ਦੇ ਨਾਲ ਵਧੀ ਸੀ ਉਹਦੇ ਉੱਤੇ ਹੁਣ ਕੁਛ ਜਿਹੜਾ ਅਸਰ ਆ ਉਹ ਇਸ ਚੀਜ਼ ਦਾ ਹੋ ਰਿਹਾ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਵੱਡਾ ਪ੍ਰਭਾਵ ਇਹਦੇ ਉੱਤੇ ਪੈਣ ਦੀ ਗੱਲਬਾਤ ਜਿਹੜੀ ਉਹ ਹੋ ਸਕਦੀ ਆ। ਦੁਨੀਆ ਦੇ ਵਿੱਚ ਰਾਜਨੀਤੀ ਇੱਕ ਪਾਸੇ ਨੂੰ ਜਾ ਸਕਦੀ ਹੈ। ਰੂਸ ਤੇ ਨਾਰਥ ਕੋਰੀਆ ਇੱਕ ਦੂਜੇ ਦੇ ਨੇੜੇ ਹੋਣ ਦਾ ਮਤਲਬ ਆ ਕਿ ਬਾਕੀ ਦੁਨੀਆ ਦੇ ਲਈ ਖਤਰਾ ਪੈਦਾ ਹੋਣਾ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।